ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅੱਜ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਵਿੱਚ ਰਿਲੀਜ਼ ਹੋਣ ਵਾਲੀ ਫਿਲਮ Mehar ਦੇ ਬਾਰੇ, ਜੋ ਕਿ ਸ਼ਿਲਪਾ ਸ਼ੈਟੀ ਦੇ ਪਤੀ ਰਾਜ ਕੁੰਦਰਾ ਉਸ ਫਿਲਮ ਦੇ ਵਿੱਚ ਮੇਨ ਲੀਡ ਤੇ ਨੇ ਤੇ ਉਹਨਾਂ ਦੇ ਆਪੋਜ਼ਿਟ ਨਜ਼ਰ ਆਉਣਗੇ ਗੀਤਾ ਬਸਰਾ। ਇਹ ਫਿਲਮ ਕੁਝ ਹੀ ਦਿਨਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਜਾ ਰਹੀ ਹੈ, ਪਰ ਫਿਲਮ ਦੇ ਰਿਲੀਜ਼ ਤੋਂ ਪਹਿਲਾਂ ਹੀ ਦਰਸ਼ਕਾਂ ਦੇ ਵੱਲੋਂ ਇਸ ਫਿਲਮ ਦਾ ਭਾਰੀ ਵਿਰੋਧ ਸ਼ੁਰੂ ਹੋ ਚੁੱਕਿਆ ਹੈ। ਸੋਸ਼ਲ ਮੀਡੀਆ ਤੇ ਲਗਾਤਾਰ ਟੀਮ ਦੇ ਵੱਲੋਂ, ਰਾਜ ਕੁੰਦਰਾ ਦੇ ਵੱਲੋਂ ਪੋਸਟਰ ਸਾਂਝੇ ਕੀਤੇ ਜਾ ਰਹੇ ਨੇ, ਟੀਜ਼ਰ ਸਾਂਝੇ ਕੀਤੇ ਜਾ ਰਹੇ ਨੇ, ਅਨਾਉਂਸਮੈਂਟ ਕੀਤੀ ਜਾ ਰਹੀ ਹੈ ਪੋਸਟਰਾਂ ਦੇ ਥਰੂ ਕਿ ਗੀਤ ਰਿਲੀਜ਼ ਹੋਣ ਜਾ ਰਹੇ ਨੇ। ਤੇ ਹਾਲ ਹੀ ਦੇ ਵਿੱਚ ਰਾਜ ਕੁੰਦਰਾ ਦੇ ਵੱਲੋਂ ਇੱਕ ਪੋਸਟਰ ਸਾਂਝਾ ਕੀਤਾ ਗਿਆ, ਗਾਣੇ ਦਾ ਟੀਜ਼ਰ ਰਿਲੀਜ਼ ਕੀਤਾ ਗਿਆ ਕਿ ਕੁਝ ਹੀ ਦਿਨਾਂ ਦੇ ਵਿੱਚ ਯਾਨੀ ਦਸ ਅਗਸਤ ਨੂੰ ਸਭ ਤੋਂ ਪਹਿਲਾ ਗੀਤ ਜਿਹੜਾ ਇਸ ਫਿਲਮ ਦਾ ਉਹ ਰਿਲੀਜ਼ ਹੋਣ ਜਾ ਰਿਹਾ ਹੈ, ਜਿਸ ਦਾ ਨਾਮ ਹੈ ਜੋਗੀਆ। ਇਹ ਇੱਕ ਪੋਸਟ ਰਾਜ ਕੁੰਦਰਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ, ਜਿਸ ਨੂੰ ਲੈ ਕੇ ਲੋਕ ਫਿਰ ਤੋਂ ਇੱਕੋ ਚੀਜ਼ ਕਹਿ ਰਹੇ ਨੇ ਕਿ ਇਹ ਗੀਤ ਜਿਹੜਾ ਹੈ ਉਹ ਨਹੀਂ ਚੱਲੇਗਾ। ਬਾਰ-ਬਾਰ ਇੱਕੋ ਹੀ ਚੀਜ਼ ਇਸ ਫਿਲਮ ਨੂੰ ਲੈ ਕੇ ਕਹੀ ਜਾ ਰਹੀ ਹੈ ਕਿ ਇਹ ਫਿਲਮ ਜਿਹੜੀ ਹੈ ਉਹਨਾਂ ਦੇ ਵਿੱਚ ਜ਼ਰੂਰ ਚਾਹੇ ਰਾਜ ਕੁੰਦਰਾ ਪੰਜਾਬ ਦੇ ਪਿੰਡ ਵਿਖਾਉਂਦੇ ਹੋਏ ਨਜ਼ਰ ਆਉਣਗੇ, ਟੀਮ ਦੇ ਵੱਲੋਂ, ਪ੍ਰੋਡਿਊਸਰਸ ਦੇ ਵੱਲੋਂ, ਡਾਇਰੈਕਟਰ ਦੇ ਵੱਲੋਂ ਪੰਜਾਬ ਦਾ ਮਾਹੌਲ ਵਿਖਾਇਆ ਗਿਆ ਹੈ, ਰਾਜ ਕੁੰਦਰਾ ਪੱਗ ਬੰਨੀ ਹੋਏ ਨਜ਼ਰ ਆਉਣਗੇ ਇਸ ਫਿਲਮ ਦੇ ਵਿੱਚ, ਗੀਤਾ ਬਸਰਾ ਉਹਨਾਂ ਦੇ ਆਪੋਜ਼ਿਟ ਹੈ। ਗੀਤ ਪਹਿਲਾਂ ਰਿਲੀਜ਼ ਹੋਣ ਜਾ ਰਿਹਾ ਹੈ ਜੋਗੀਆ, ਜੋ ਕਿ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਪਰ ਉਹ ਜਿਹੜੀ ਹਲਕੀ ਜੀ ਝਲਕ ਇਸ ਗੀਤ ਦੀ ਟੀਜ਼ਰ ਸਾਂਝਾ ਕੀਤਾ ਗਿਆ ਕਹਿ ਸਕਦੇ ਹਾਂ, ਉਸ ਨੂੰ ਵੀ ਲੋਕਾਂ ਦੇ ਵੱਲੋਂ ਪਸੰਦ ਨਹੀਂ ਕੀਤਾ ਜਾ ਰਿਹਾ। ਲਗਾਤਾਰ ਲੋਕਾਂ ਦੇ ਰਿਵਿਊਜ਼ ਇਹੀ ਨੇ ਕਿ ਕੁਝ ਵੱਖਰਾ ਕੀਤਾ ਜਾ ਸਕਦਾ ਸੀਗਾ। ਮਿਊਜ਼ਿਕ ਦੀ ਹੁਣ ਜੇਕਰ ਗੱਲ ਕਰਦੇ ਹਾਂ ਤੇ ਮਿਊਜ਼ਿਕ ਸੋਨੂ ਨਿਗਮ ਦੇ ਵੱਲੋਂ ਇਹ ਗੀਤ ਗਾਇਆ ਗਿਆ ਹੈ, ਪਰ ਲੋਕਾਂ ਦਾ ਇਹ ਕਹਿਣਾ ਕਿ ਲਿਰਿਕਸ ਅੱਛੇ ਹੋ ਸਕਦੇ ਸੀਗੇ, ਗਾਣੇ ਦੇ ਵਿੱਚ ਕੁਝ ਹੋਰ ਵੱਖਰਾ ਹੋ ਸਕਦਾ ਸੀਗਾ। ਸੋ ਕਾਫੀ ਚਰਚਾ ਸੋਸ਼ਲ ਮੀਡੀਆ ਤੇ ਇਸ ਵੇਲੇ ਛਿੜੀ ਹੋਈ ਹੈ Mehar film ਨੂੰ ਲੈ ਕੇ। ਲਗਾਤਾਰ ਲੋਕਾਂ ਦੇ ਰਿਵਿਊਜ਼ ਨੈਗੇਟਿਵ ਆ ਰਹੇ ਨੇ। ਬਾਰ-ਬਾਰ ਲੋਕਾਂ ਦਾ ਕਹਿਣਾ ਕਿ ਠੀਕ ਹੈ, ਰਾਜ ਕੁੰਦਰਾ ਬਾਲੀਵੁੱਡ ਦੇ ਵਿੱਚ ਪਹਿਲਾਂ ਇੱਕ ਵਾਰੀ ਆਪਣਾ ਹੱਥ ਅਜ਼ਮਾ ਚੁੱਕੇ ਨੇ, ਪਰ ਉੱਥੇ ਸਿੱਕਾ ਨਹੀਂ ਚੱਲਿਆ ਤੇ ਹੁਣ ਪੰਜਾਬ ਦੇ ਵਿੱਚ ਜਦ ਉਹਨਾਂ ਨੇ ਆਪਣਾ ਸਿੱਕਾ ਅਜ਼ਮਾਉਣ ਦੀ ਕੋਸ਼ਿਸ਼ ਕੀਤੀ ਹੈ, ਲੋਕੀ ਉਹਨਾਂ ਨੂੰ ਰਿਲੀਜ਼ ਤੋਂ ਪਹਿਲਾਂ ਹੀ ਨਾਪਸੰਦ ਕਰ ਰਹੇ ਨੇ। ਰਾਜ ਕੁੰਦਰਾ ਦੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਜਿਸ ਦੇ ਵਿੱਚ ਉਹ ਕਹਿੰਦੇ ਹੋਏ ਨਜ਼ਰ ਆਏ ਕਿ ਪੰਜਾਬ ਨੂੰ ਮੈਂ ਪਿਆਰ ਕਰਦਾ, ਮੈਂ ਪੱਗ ਬੰਨੀ ਹੈ, ਸੋ ਮੈਨੂੰ ਪੰਜਾਬ ਦੇ ਨਾਲ ਹੋਰ ਪਿਆਰ ਹੋ ਗਿਆ, ਜਦਕਿ ਉਹ ਪੰਜਾਬੀ ਫੈਮਿਲੀ ਤੋਂ ਹੀ ਬਿਲੋਂਗ ਕਰਦੇ ਨੇ। ਪਰ ਇਸ ਟੀਮ ਦੀ ਜੇਕਰ ਗੱਲ ਕਰਦੇ ਹਾਂ, ਪ੍ਰੋਡਿਊਸਰਸ ਦੀ ਗੱਲ ਕਰਦੇ ਹਾਂ, ਇਹ ਫਿਲਮ ਪ੍ਰੋਡਿਊਸ ਕੀਤੀ ਗਈ ਹੈ ਦਿਵਿਆ ਭਟਨਾਗਰ ਦੇ ਵੱਲੋਂ ਤੇ ਏਕਰ ਮੀਡੀਆ ਦੇ ਵੱਲੋਂ। ਇਹਨਾਂ ਦੇ ਵੱਲੋਂ ਵੀ ਕਾਫੀ ਪ੍ਰਮੋਸ਼ਨ ਕੀਤਾ ਜਾ ਰਿਹਾ ਫਿਲਮ ਦਾ, ਪਰ ਲੋਕ ਇਸ ਪ੍ਰਮੋਸ਼ਨ ਨੂੰ ਨਜ਼ਰਅੰਦਾਜ਼ ਕਰਕੇ ਫਿਲਮ ਦੀ ਸਿਰਫ ਬੁਰਾਈ ਕਰ ਰਹੇ ਨੇ ਕਿ ਫਿਲਮ ਦਾ ਟੀਜ਼ਰ ਜੇਕਰ ਰਿਲੀਜ਼ ਹੋਇਆ ਸੀਗਾ ਤਾਂ ਉਸ ਦੇ ਵਿੱਚ ਵੀ ਕਾਫੀ ਖਾਮੀਆਂ ਜਿਹੜੀਆਂ ਲੋਕਾਂ ਨੇ ਕੱਢੀਆਂ ਸੀਗੀਆਂ ਕਿ ਫਿਲਮ ਦੇ ਵਿੱਚ ਬਹੁਤ ਕੁਝ ਨਵਾਂ ਹੋ ਸਕਦਾ ਸੀਗਾ। ਇਸ ਫਿਲਮ ਦੀ ਜੇਕਰ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਿ ਉਹਨਾਂ ਨੇ ਬਾਲੀਵੁੱਡ ਫੈਕਟਰ ਪਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰ ਲੋਕਾਂ ਦੇ ਵੱਲੋਂ ਰਿਲੀਜ਼ ਤੋਂ ਪਹਿਲਾਂ ਬਾਰ-ਬਾਰ ਇਹ ਕਹਿਣਾ ਕਿ ਇਹ ਫਿਲਮ ਨਹੀਂ ਚੱਲੇਗੀ, ਅਸੀਂ ਨਹੀਂ ਵੇਖਣ ਜਾਵਾਂਗੇ, ਫਿਲਮ ਦੇ ਵਿੱਚ ਕੁਝ ਵੱਖਰਾ ਨਵੇਂ ਐਲੀਮੈਂਟ ਫੈਕਟਰਸ ਜਿਹੜੇ ਨੇ ਉਹ ਨਹੀਂ ਪਾਏ ਗਏ ਨੇ ਪ੍ਰੋਡਿਊਸਰਸ ਦੇ ਵੱਲੋਂ, ਪਰ ਲਗਾਤਾਰ ਸੋਸ਼ਲ ਮੀਡੀਆ ਤੇ ਵਿਰੋਧ ਹੋਣਾ, ਤੁਹਾਨੂੰ ਕੀ ਲੱਗਦਾ ਹੈ ਕਿ ਕੀ ਕਾਰਨ ਹੋ ਸਕਦਾ ਹੈ ਕਿ ਹਾਲੇ ਫਿਲਮ ਰਿਲੀਜ਼ ਨਹੀਂ ਹੋਈ ਹੈ, ਪਰ ਫਿਰ ਵੀ ਲੋਕਾਂ ਦੇ ਵੱਲੋਂ ਲਗਾਤਾਰ ਇਸ ਫਿਲਮ ਦਾ ਵਿਰੋਧ ਜਿਹੜਾ ਹੈ ਉਹ ਜਾਰੀ ਹੈ? ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।